ਇੰਡਸਟਰੀ ਦੇ ਨਾਲ ਜੁੜੇ ਭਾਈਚਾਰੇ ਦੇ ਨਾਲ ਹੀ ਨਹੀਂ, ਬਲਕਿ ਓਵਰਆਲ ਸਮਾਜ ਦੇ ਵਿੱਚ ਜੋ ਵਰਤਾਰੇ ਵਾਪਰ ਰਹੇ ਨੇ, ਉਹਨਾਂ ਨੂੰ ਲੈ ਕੇ ਵੀ ਉਹ ਸੀਰੀਅਸਲੀ ਕੰਮ ਕਰਦੇ ਨੇ। ਉਹਨਾਂ ਵਿੱਚੋਂ ਇੱਕ ਨੇ ਜਸਪ੍ਰੀਤ ਕੰਧਾਰੀ, ਲੁਧਿਆਣਾ ਜ਼ਿਲ੍ਹਾ, ਕੇਂਦਰੀ ਜ਼ਿਲ੍ਹਾ ਪੰਜਾਬ ਦਾ। ਔਰ ਜਸਪ੍ਰੀਤ ਕੰਧਾਰੀ ਉਹਨਾਂ ਦਾ ਹੁਣ ਤੱਕ ਦਾ ਜੋ ਕੰਮਕਾਰ ਹੈ, ਉਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਵੱਖ-ਵੱਖ ਸਮਿਆਂ ਦੇ ਉੱਤੇ ਸਮਾਜ ਦੇ ਇੱਕ ਅੱਛੇ ਸੁਧਾਰਕ ਹੋਣ ਦੇ ਨਾਤੇ, ਇੱਕ ਅੱਛੇ ਬੁਲਾਰੇ ਹੋਣ ਦੇ ਨਾਤੇ ਰੀਟੇਲ ਇੰਡਸਟਰੀ ਦੇ ਵਿੱਚ ਉਹਨਾਂ ਦਾ ਕੰਮ ਜਿਹੜਾ ਬਹੁਤ ਹੀ ਕਾਬਲੇ ਤਾਰੀਫ ਹੈ। ਲਓ, ਉਹਨਾਂ ਨੂੰ ਅਸੀਂ ਤੁਹਾਡੇ ਰੂਬਰੂ ਕਰ ਰਹੇ ਹਾਂ। ਕੰਧਾਰੀ ਸਾਹਿਬ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਰਮਿੰਦਰ ਭਾਜੀ, ਤੁਹਾਡਾ ਸ਼ੋਅ ਦੇ ਵਿੱਚ ਮੈਨੂੰ ਮੌਕਾ ਦੇਣ ਲਈ ਧੰਨਵਾਦ ਤੇ ਤੁਹਾਡੇ ਸੁਣਨ ਵਾਲੇ ਸਰੋਤਿਆਂ ਨੂੰ ਵੀ ਸਤਿ ਸ੍ਰੀ ਅਕਾਲ, ਨਮਸਕਾਰ।
ਮਿਹਰਬਾਨੀ ਕੰਧਾਰੀ ਸਾਹਿਬ। ਮੈਨੂੰ ਦੱਸੋ ਵੀ ਲੰਮੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਸੀ ਇਸ ਪਾਲਿਸੀ ਦਾ, ਸੋ ਫਾਰ ਸਾਡੀ ਜਿਹੜੀ ਰੀਟੇਲ ਇੰਡਸਟਰੀ ਆ ਉਹਦਾ ਓਪੀਨੀਅਨ ਕੀ ਆ? ਜਿਵੇਂ N Z I B A ਦੇ ਨੁਮਾਇੰਦੇ ਵਜੋਂ ਤੁਹਾਡੇ ਕੋਲੋਂ ਇਹ ਗੱਲ ਪੁੱਛਾਂ।
ਪਰਮਿੰਦਰ ਭਾਜੀ, ਇਹ ਜੋ ਅਨਾਉਂਸਮੈਂਟ ਕੱਲ ਹੋਈ ਹੈ, ਉਸ ਤੋਂ ਅਨਾਉਂਸਮੈਂਟ ਤੋਂ ਪਹਿਲੇ ਸਵੇਰੇ ਇੱਕ ਪ੍ਰੋਗਰਾਮ ਰੱਖਿਆ ਸੀ ਜਿਹਦੇ ਚ ਜਸਟਿਸ ਮਿਨਿਸਟਰ ਤੇ ਐਸੋਸੀਏਟ ਜਸਟਿਸ ਮਿਨਿਸਟਰ ਦੋਨੋਂ ਸ਼ਾਮਲ ਹੋਏ ਸੀ ਤੇ ਉਹਨਾਂ ਨੇ ਇਨਵੀਟੇਸ਼ਨ ਵੀ ਭੇਜਿਆ ਸੀ।
ਜੀ। ਓਕੇ।
ਉਹਦੇ ਚ ਉਹਨਾਂ ਸਾਰੀ ਡਿਟੇਲ ਦੇ ਵਿੱਚ ਜਿਹੜੀ ਗੱਲਬਾਤ ਕੀਤੀ, ਉਹਦੇ ਚ ਮੁੱਖ ਤੌਰ ਤੇ ਜਿਹੜੇ ਤਿੰਨ ਮੁੱਦੇ ਉਹਨਾਂ ਸਾਹਮਣੇ ਰੱਖੇ ਜਿਹਦੇ ਚ ਚੇਂਜ ਅਨਾਉਂਸ ਹੋਈ ਹੈ।
ਹਾਂਜੀ।
ਉਹਨੂੰ ਲੈ ਕੇ ਮੋਟੇ ਤੌਰ ਤੇ ਮੈਂ ਕਹਾਂਗਾ ਕਿ ਪੋਜ਼ਿਟਿਵ ਫੀਡਬੈਕ ਹੈ, ਕਿਉਂਕਿ ਹੁਣ ਤੱਕ ਦੇ ਜਿੰਨੇ ਵੀ ਕਾਨੂੰਨ ਸੀ ਉਹਦੇ 'ਚ ਤੇ ਕੋਈ ਪ੍ਰੋਵੀਜ਼ਨ ਹੀ ਨਹੀਂ ਸੀਗੀ ਕਿ ਕੋਈ ਵੀ ਸ਼ਾਪ ਲਿਫਟਰ ਹੈ ਕੁਝ ਵੀ ਕਰ ਸਕਦਾ ਤੇ ਉਹਦਾ ਤੁਸੀਂ ਕੋਈ ਹੈ ਹੀ ਨਹੀਂ ਸੀਗਾ ਕਾਨੂੰਨ, ਕਲੀਅਰਿਟੀ ਨਹੀਂ ਸੀਗੀ ਕਿ ਐਕਸ਼ਨ ਕੀ ਲੈਣਾ ਹੈ ਜਾਂ ਜਸਟਿਸ ਸਿਸਟਮ 'ਚ ਕੁਝ ਹੈ ਹੀ ਨਹੀਂ ਸੀ। ਐਟਲੀਸਟ ਹੁਣ ਇੱਕ ਫਰੇਮਵਰਕ ਤਿਆਰ ਹੋ ਗਿਆ ਜਿਹਦੇ ਵਿੱਚ ਕੁਝ ਨਾ ਕੁਝ ਰੈਪਰਕਸ਼ਨਸ ਹੋਣਗੇ, ਜਿਹੜਾ ਆਫੈਂਡਰ ਹੈ ਉਹਦੇ ਵਿੱਚ ਜੇ ਚਰਚਾ ਕਰਨੀ ਹੋਏ ਆਪਾਂ ਕਰ ਸਕਦੇ ਹਾਂ, ਉਹਦੇ 'ਚ ਜਿਹੜੀਆਂ ਤਿੰਨ ਚੇਂਜਸ ਆਈਆਂ।
ਜੀ। ਬਹੁਤ ਖੂਬ। ਅ, ਕੰਧਾਰੀ ਸਾਹਿਬ, ਮੈਨੂੰ ਇਹ ਵੀ ਦੱਸੋ, ਜਿੱਥੇ ਇੱਕ ਪਾਸੇ ਅ, ਮੈਂ ਤੁਹਾਡੀ ਇੱਕ ਬਹੁਤ ਖੂਬਸੂਰਤ ਤਸਵੀਰ ਦੇਖ ਰਿਹਾ ਸੀ, ਸਾਡੇ ਸ਼ਹਿਰ ਦਾ ਮੁੰਡਾ ਸੰਨੀ ਕੌਸ਼ਲ ਤੇ ਨਾਲ ਨਾਲ ਐਕਟ ਪਾਰਟੀ ਦੇ ਜਾਣੇ ਪਛਾਣੇ ਕੰਟੈਸਟੈਂਟ ਜਿਹੜੇ ਕਿ ਵਾਇਕਾਟੋ ਤੋਂ ਐਸ਼ ਪਰਮਾਰ ਸਾਹਿਬ, ਅ, ਜਿਹੜੇ ਕਿ ਆਉਣ ਵਾਲੇ ਕੱਲ ਇੱਥੇ ਸਟੂਡੀਓ ਦੇ ਵਿੱਚ ਵੀ ਸ਼ਾਮਲ ਹੋਣਗੇ। ਅ, ਅੱਜ ਐਕਟ ਪਾਰਟੀ ਦੇ ਵੱਲੋਂ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ, "Instant fine is for shoplifters", ਜਿੰਨਾ ਇਸ ਨੂੰ ਮੀਡੀਆ ਦੇ ਵਿੱਚ ਤਵੱਕੋ ਮਿਲੀ ਆ, ਜਿੰਨਾ ਇਹਨੂੰ ਕਵਰੇਜ ਮਿਲੀ ਆ, ਕੀ ਵਾਕਈ ਆਪਾਂ ਸਮੇਂ ਦੇ ਹਾਣੀ ਬਣ ਗਿਆ?
ਜੀ।
ਕਿਉਂਕਿ ਸ਼ਾਂਤੀ ਪਸੰਦ ਮੁਲਕ ਦਾ ਲੇਬਲ ਹੁਣ ਤੱਕ ਨਿਊਜ਼ੀਲੈਂਡ ਤੇ ਲੱਗਿਆ ਰਿਹਾ, ਲੇਕਿਨ ਹੁਣ ਆ ਕੇ ਸਰਕਾਰਾਂ ਨੇ ਅਤੇ ਨਾਲ ਨਾਲ ਸਾਡਾ ਰੀਟੇਲ ਇੰਡਸਟਰੀ ਦੇ ਨਾਲ ਜੁੜਾ ਜਿਹੜਾ ਵੱਡਾ ਇੱਕ ਵਰਗ ਆ, ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਨਹੀਂ, ਇਹ ਮੁਲਕ ਪਹਿਲਾਂ ਵਰਗਾ ਨਹੀਂ ਰਿਹਾ। ਸੋ ਇਹ ਜਿਹੜੀਆਂ ਤਬਦੀਲੀਆਂ ਜੇ ਕਾਫੀ ਨਹੀਂ ਤਾਂ ਘੱਟੋ ਘੱਟ ਇੱਕ ਰਾਈਟ ਡਾਇਰੈਕਸ਼ਨ ਦੇ ਵੱਲ ਪੁੱਟਿਆ ਗਿਆ ਕਦਮ ਜ਼ਰੂਰ ਹੋਣਗੀਆਂ।
ਜੀ।
ਸੋ ਸਾਨੂੰ ਇਹਨਾਂ ਤਿੰਨਾਂ ਜਿਹੜੀਆਂ ਤਬਦੀਲੀਆਂ ਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਜੀ ਪਰਮਿੰਦਰ ਭਾਜੀ, ਕੋਈ ਕੋਈ ਵੀ ਆਫੈਂਸ ਹੈ, ਸ਼ਾਪ ਲਿਫਟਿੰਗ ਹੈ ਜਾਂ ਇਨ ਜਨਰਲ ਆਪਾਂ ਜੇ ਕ੍ਰਾਈਮ ਦੀ ਗੱਲ ਕਰੀਏ, ਜ਼ੀਰੋ ਕ੍ਰਾਈਮ ਤੇ ਦੁਨੀਆ 'ਚ ਕਿਤੇ ਵੀ ਨਹੀਂ ਹੈ।
ਜੀ।
ਈਵਨ ਮਿਡਲ ਈਸਟ ਦੇ ਕੰਟਰੀਜ਼ ਦੇ ਵਿੱਚ ਵੀ ਆਪਾਂ ਸੁਣਦੇ ਹਾਂ ਕੁਛ ਨਾ ਕੁਛ ਘਟਨਾ ਵਾਪਰਦੀ ਰਹਿੰਦੀ ਹੈ ਜਿਹਨੂੰ ਜਿਹਦੇ 'ਚ ਬੜੀ ਜ਼ਿਆਦਾ ਸਜ਼ਾ ਵੀ ਹੈਗੀ ਹੈ।
ਜੀ।
ਸੋ ਕੋਈ ਵੀ ਕੋਈ ਵੀ ਲਾਅ ਹੈ, ਕਾਨੂੰਨ ਹੈ, ਜਦੋਂ ਆਪਾਂ ਇੰਟਰੋਡਿਊਸ ਕਰਦੇ ਹਾਂ, ਉਹਦਾ ਇੱਕ ਜਿਹੜਾ ਮੁੱਖ ਤੌਰ ਤੇ ਪਰਪਸ ਹੁੰਦਾ, ਉਹ ਹੁੰਦਾ ਕਿ ਐਜ਼ ਏ ਡੈਟਰੈਂਟ ਯੂਜ਼ ਕਰਨਾ, ਨਾ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਲੋਕ ਸਾਰੇ ਤੁੰਨ ਦਿੱਤੇ ਜਾਣ ਜੇਲ੍ਹ 'ਚ ਨਾ।
ਜੀ।
ਤੇ ਮਿਡਲ ਈਸਟ ਵੀ ਜਿੱਦਾਂ ਲਾਅ ਸਟਰੋਂਗ ਨੇ ਤੇ ਉਹਦਾ ਐਜ਼ ਏ ਰਿਜ਼ਲਟ ਅਸੀਂ ਦੇਖਦੇ ਹਾਂ ਕਿ ਕ੍ਰਾਈਮ ਘੱਟ ਵਾਪਰਦਾ। ਸੋ ਇਹੀ ਅਸੀਂ ਐਕਸਪੈਕਟ ਕਰਦੇ ਹਾਂ ਕਿ ਇਹ ਲਾਜ਼ ਜਾਂ ਜਿਹੜੇ ਵੀ ਹੁਣ ਚੇਂਜਸ ਆਈਆਂ, ਉਹਦੇ ਨਾਲ ਘੱਟੋ ਘੱਟ ਜਿਹੜੀਆਂ ਘਟਨਾਵਾਂ ਉਹਨਾਂ ਤੇ ਥੋੜੀ ਜੀ ਰੋਕ ਲੱਗੇਗੀ।
ਜੀ। ਅੱਛਾ ਜੀ।
ਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਤੁਸੀਂ ਕੋਈ ਅਫੈਂਡਰ ਹੈ ਉਹਨੂੰ ਜੇਲ੍ਹ 'ਚ ਦੇਖਣਾ ਪਸੰਦ ਨਹੀਂ ਕਰਦੇ, ਅਸੀਂ ਚਾਹੁੰਦੇ ਹਾਂ ਕਿ ਜੇਲ੍ਹ 'ਚ ਕੋਈ ਜਾਵੇ ਨਾ।
ਹਾਂਜੀ।
ਸੋ ਸਾਨੂੰ ਇਸ ਤਰ੍ਹਾਂ ਦਾ ਵਾਤਾਵਰਨ ਤਿਆਰ ਕਰਨ 'ਚ ਇਹਦੇ ਹੈਲਪ ਮਿਲੇਗੀ। ਥੋੜ੍ਹੀਆਂ ਜਿਹੀਆਂ ਚੇਂਜਸ ਜਿਹੜੀਆਂ ਮੈਂ ਤੁਹਾਨੂੰ ਮੁੱਖ ਤੌਰ ਤੇ ਦੱਸ ਦਵਾਂ, ਉਹਦੇ ਵਿੱਚ ਇਹ ਹੈ ਕਿ ਪਹਿਲੇ ਜੋ ਵੈਲਿਊ ਆਫ ਗੁੱਡਸ ਸੀਗੀਆਂ, ਉਹ ਜੇ ਪੰਜ ਸੌ ਤੱਕ ਕ੍ਰਾਈਮ ਹੁੰਦਾ ਸੀ, ਸ਼ਾਪ ਲਿਫਟਿੰਗ ਹੁੰਦੀ ਸੀ, ਤੇ ਤਿੰਨ ਮੰਥਸ ਤੱਕ ਦੀ ਸੀਗੀ, ਪੰਜ ਟੂ ਇੱਕ ਹਜ਼ਾਰ ਤੱਕ ਇੱਕ ਈਅਰ ਦੀ ਸੀ ਤੇ ਓਵਰ ਇੱਕ ਈਅਰ ਹੁੰਦੀ ਸੀਗੀ ਸੱਤ ਇਅਰਸ ਤੱਕ। ਉਹ ਥੋੜ੍ਹੀਆਂ ਜਿਹੀਆਂ ਉਹਨਾਂ ਨੇ ਚੇਂਜਸ ਕੀਤੀਆਂ ਉਹਦੇ 'ਚ, ਜੇ ਅੰਡਰ ਦੋ ਹਜ਼ਾਰ ਹੈ ਤੇ ਉਹ ਇੱਕ ਈਅਰ ਹੈ ਔਰ ਅਬਵ ਦੋ ਹਜ਼ਾਰ ਸੱਤ ਇਅਰਸ ਹੈ।
ਅੱਛਾ ਜੀ।
ਸੋ ਉਹ ਇੱਕ ਮੈਂ ਸੋਚਦਾ ਕਿ ਇੰਨਾ ਸ਼ਾਇਦ ਫਰਕ ਨਾ ਪਾਏ। ਚਲੋ ਖੈਰ, ਉਹਨਾਂ ਨੇ ਸਮੇਂ ਦੇ ਹਿਸਾਬ ਨਾਲ ਆਪਣੀਆਂ ਉਹ ਚੇਂਜਸ ਕਰ ਦਿੱਤੀਆਂ। ਸੋ ਜਿਹੜੀ ਦੂਸਰੀ ਚੇਂਜ ਹੈ, ਉਹ ਕਾਫੀ ਜ਼ਿਆਦਾ ਮੈਂ ਕਹਾਂਗਾ ਕਿ ਇੱਕ ਰਿਮਾਰਕੇਬਲ ਸਟੈਪ ਹੈ, ਜੇ ਇਹਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਕੀਤਾ ਜਾਂਦਾ ਤੇ ਜੱਜਿਸ ਨੂੰ ਵੀ ਆਪਾਂ ਗਾਈਡਲਾਈਨਸ ਇਸ਼ੂ ਕੀਤੀਆਂ ਜਾਂਦੀਆਂ ਕਿ ਇਸ ਨੂੰ ਕਿਸ ਤਰ੍ਹਾਂ ਇੰਟਰਪ੍ਰੈਟ ਕਰਨਾ।
ਹਾਂਜੀ।
ਸੋ ਪਹਿਲੇ ਕੀ ਸੀਗਾ ਕਿ
ਤੁਸੀਂ ਬਹੁਤ ਸਹੀ ਤੁਸੀਂ ਬਹੁਤ ਸਹੀ ਪੁਆਇੰਟ ਚੱਕਿਆ। ਮੈਂ ਤੁਹਾਡੀ ਗੱਲ ਟੋਕੀ। ਅਸਲ ਦੇ ਵਿੱਚ ਉਨੱਤੀ ਜੂਨ ਨੂੰ ਦੇਸ਼ ਦੇ ਕਾਨੂੰਨ ਮੰਤਰੀ ਪੌਲ ਗੋਲਡਸਮਿਥ ਉਹਨਾਂ ਜਿਹੜੀ ਪ੍ਰੈਸ ਰਿਲੀਜ਼ ਸਾਡੇ ਕੋਲ ਭੇਜੀ, ਉਹਦੇ ਵਿੱਚ ਮੈਂ ਹੁਣ ਦੇਖ ਰਿਹਾ ਸੀ ਜਿਹੜੀਆਂ ਟੈਂਪਲੇਟਸ ਸੈਂਟੈਂਸਿੰਗ ਵੇਲੇ ਵਰਤੀਆਂ ਜਾਂਦੀਆਂ ਮਾਣਯੋਗ ਅਦਾਲਤਾਂ ਦੇ ਵਿੱਚ, ਉਹਦੇ ਵਿੱਚ ਵੀ ਕੰਧਾਰੀ ਸਾਹਿਬ ਮੈਂ ਦੇਖ ਰਿਹਾ ਕਿ ਜਿਹੜੀ ਡਿਸਕਾਊਂਟ ਵਾਲੀ ਕਹਾਣੀ ਸੀ ਨਾ, ਹੁਣ ਪਹਿਲਾਂ ਜਿੰਨੀ ਸੌਖੀ ਨਹੀਂ ਰਹੀ। ਸੋ ਇਹ ਇੱਕ ਚੰਗੀ ਗੱਲ ਆ ਕਿ ਪੈਰਲਲ ਦੇ ਵਿੱਚ ਜੁਡੀਸ਼ਰੀ, ਪੁਲਿਸ ਤੇ ਨਾਲ ਨਾਲ Retail safety ਨੂੰ ਬਹੁਤ ਤਰੀਕੇ ਨਾਲ ਇਹ ਸਾਰੇ ਦੇ ਸਾਰੇ ਫੈਕਟਰਸ ਕੰਸੀਡਰ ਕਰਦੇ ਹੋਏ ਕਾਨੂੰਨਾਂ ਦੇ ਵਿੱਚ ਸਖਤੀ ਕੀਤੀ ਜਾ ਰਹੀ ਆ। ਸੋ ਯਕਦਮ ਤਾਂ ਚੂੜੀ ਟਾਈਟ ਨਹੀਂ ਹੋਣੀ, ਬਟ ਮੈਨੂੰ ਲੱਗਦਾ ਵੀ ਇਹਦੇ ਨਾਲ ਜੇ ਪ੍ਰੈਕਟੀਕਲੀ ਪੁਲਿਸ ਜਿਹੜੀ ਆ, ਜੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਜਿੰਨੇ ਸਖਤ ਕਾਨੂੰਨ ਸਾਡੇ ਪੋਲੀਟੀਸ਼ੀਅਨ ਬਣਾਉਣਗੇ, ਓਨਾ ਪੁਲਿਸ ਦੇ ਲਈ ਨੌਕਰੀ ਸੌਖੀ ਹੋ ਜਾਏਗੀ।
ਬਿਲਕੁਲ ਪਰਮਿੰਦਰ ਭਾਜੀ, ਉਹਦੇ 'ਚ ਹੁਣ ਜਿਹੜੀ ਮੈਕਸਿਮਮ ਡਿਸਕਾਊਂਟ ਹੈ ਉਹ ਮੇਰਾ ਖਿਆਲ ਚਾਲੀ ਪਰਸੈਂਟ ਤੱਕ ਉਹਨਾਂ ਨੇ ਇੱਕ ਡਿਫਾਈਨ ਕਰਤਾ ਕਿ ਇਸ ਤੋਂ ਉੱਪਰ ਨਹੀਂ ਹੋ ਸਕਦੇ।
ਜੀ, ਬਿਲਕੁਲ ਸਹੀ।
ਪਹਿਲੇ ਤੇ ਪਹਿਲੇ ਤੇ ਅਸੀਂ ਦੇਖਦੇ ਹਾਂ ਕਿ ਇੱਕ ਐਗਜ਼ਾਮਪਲ ਮੇਰਾ ਖਿਆਲ ਆਈ ਸੀ, ਉਹਦੇ 'ਚ ਸੀਗਾ ਕਿ ਇੱਕ ਸੌ ਦਸ ਪਰਸੈਂਟ ਤੱਕ ਡਿਸਕਾਊਂਟ ਚਲਾ ਜਾਂਦਾ ਸੀ।
ਬਿਲਕੁਲ ਸਹੀ, ਸਹੀ ਕਿਹਾ ਤੁਸੀਂ।
ਹਾਂਜੀ, ਤੇ ਹੁਣ ਜਿਹੜੀ ਦੂਸਰੀ ਚੇਂਜ ਦੀ ਮੈਂ ਗੱਲ ਕਰਨ ਜਾ ਰਿਹਾ ਸੀ ਕਿ ਪਹਿਲੇ ਜੇ ਤੁਸੀਂ ਸ਼ਾਪ ਲਿਫਟਿੰਗ ਦੇ ਨਾਲ ਨਾਲ ਕਈ ਵਾਰ ਜਿਹੜਾ ਆਫੈਂਡਰ ਹੁੰਦਾ ਉਹ ਥ੍ਰੈਟਨ ਵੀ ਕਰਦਾ ਹੈ ਜਾਂ ਉਹਨੂੰ ਹਾਰਮ ਕਰਦਾ ਹੈ ਜਾਂ ਇੰਟੀਮੀਡੇਟ ਕਰਦਾ ਹੈ।
ਜੀ।
ਸੋ ਉਹਦੇ ਉਸ ਕੇਸ ਦੇ ਵਿੱਚ ਇਹ ਸੱਤ ਇਅਰਸ ਤੱਕ ਦੀ, ਅਪ ਟੂ ਸੱਤ ਇਅਰਸ ਇੰਪ੍ਰਿਜ਼ਨਮੈਂਟ ਦੀ ਗੱਲ ਕੀਤੀ ਗਈ ਹੈ ਇਹਦੇ ਵਿੱਚ।
ਯੈਸ।
ਤੇ ਹੁਣ ਇਹਦੇ 'ਚ ਜਿਹੜਾ ਅਸੀਂ ਕੁਐਸਚਨ ਰੇਜ਼ ਕੀਤਾ ਸੀਗਾ ਕਿ ਉਹਦੇ 'ਚ ਮੇਨ ਚੀਜ਼ ਜਿਹੜੀ ਆ ਜਾਂਦੀ ਹੈ ਉਹ ਹੈ ਕਿ ਉਹਨੂੰ ਐਵੀਡੈਂਸ ਨੂੰ ਕਿਸ ਤਰ੍ਹਾਂ ਪ੍ਰੋਡਿਊਸ ਕਰਨਾ ਹੈ ਕੋਰਟ ਵਿੱਚ। ਜੇ ਮੰਨ ਲਓ ਤੁਸੀਂ ਇਕੱਲੇ ਸ਼ਾਪ ਤੇ ਕੰਮ ਕਰ ਰਹੇ ਹੋ ਤੇ ਉਹ ਜਦੋਂ ਕੋਈ ਆ ਕੇ ਤੁਹਾਨੂੰ ਇੰਟੀਮੀਡੇਟ ਕਰਦਾ ਹੈ ਜਾਂ ਥ੍ਰੈਟਨ ਕਰਦਾ ਹੈ, ਸ਼ਾਪ ਲਿਫਟਿੰਗ ਵੀ ਕਰਕੇ ਲੈ ਜਾਂਦਾ, ਸਮਾਨ ਚੁੱਕ ਕੇ ਲੈ ਜਾਂਦਾ, ਤੇ ਉਹਨੂੰ ਤੁਸੀਂ ਪ੍ਰੂਵ ਕਿੱਦਾਂ ਕਰੋਗੇ ਜੇ ਤੁਸੀਂ ਇਕੱਲੇ ਹੋ, ਤੁਹਾਡਾ ਕੋਈ ਵਿਟਨੈਸ ਨਹੀਂ ਹੈ?
ਜੀ। ਜੀ। ਹਾਂਜੀ।
ਕਿਉਂਕਿ ਕਿਉਂਕਿ ਜਿਹੜਾ ਟੈਸਟ ਹੁੰਦਾ ਲਾਅ 'ਚ ਉਹ ਤੇ ਜਸਟਿਸ ਸਿਸਟਮ 'ਚ ਉਹੀ ਹੈ ਕਿ ਤੁਸੀਂ ਇਹਨੂੰ ਪ੍ਰੂਵ ਕਿੱਦਾਂ ਕਰਨਾ। ਸੋ ਉਹਦੇ ਵਿੱਚ ਜਿਹੜੀ ਨਾਰਮਲ ਐਵੀਡੈਂਸ ਸਾਡੇ ਕੋਲ ਹੁੰਦਾ ਉਹ ਸੀਸੀਟੀਵੀ ਫੁਟੇਜ ਹੁੰਦੀ ਹੈ। ਸੋ ਸੀਸੀਟੀਵੀ ਫੁਟੇਜ ਨੂੰ ਪਾਸਟ ਵਿੱਚ ਅਸੀਂ ਦੇਖਿਆ ਕਿ ਬੜੀ ਕੇਸਿਸ 'ਚ ਡਿਸਪਿਊਟ ਕੀਤਾ ਜਾਂਦਾ ਕਿ ਉਹਦੀ ਆਡੀਓ ਨਹੀਂ ਕਲੀਅਰ, ਉਹਦੀ ਵੀਡੀਓ ਕੁਆਲਿਟੀ ਨਹੀਂ ਠੀਕ, ਉਹ ਐਕਸੈਪਟੇਬਲ ਹੈ ਜਾਂ ਨਹੀਂ ਹੈ, ਉਹਦੇ ਅਰਾਊਂਡ ਬੜੇ ਕੁਐਸਚਨ ਹੁੰਦੇ ਨੇ।
ਬਿਲਕੁਲ ਸਹੀ।
ਹੁਣ ਨਾਰਮਲ ਜਿਹੜੇ ਸੀਸੀਟੀਵੀ ਆਪਣੇ ਸ਼ਾਪਸ ਵਿੱਚ ਹੁੰਦੇ ਨੇ ਉਹ ਕੋਈ ਇੰਨੇ ਹਾਈ ਐਂਡ ਕੁਆਲਿਟੀ ਨਹੀਂ ਹੁੰਦੇ, ਇੱਕ ਐਵਰੇਜ ਹੁੰਦੇ ਨੇ, ਉਹਦੇ 'ਚ ਆਡੀਓ ਵੀ ਕਈ ਵਾਰ ਕਲੈਰਿਟੀ ਨਹੀਂ ਹੁੰਦੀ।
ਬਿਲਕੁਲ ਸਹੀ।
ਸੋ ਉਹਨੂੰ ਲੈ ਕੇ ਬੜਾ ਇੱਕ ਡਿਸਪਿਊਟ ਜਿਹਾ ਆ ਜਾਂਦਾ ਕਿ ਸੋ ਇਸ ਕੇਸ ਦੇ ਵਿੱਚ ਮੇਰਾ ਖਿਆਲ ਥੋੜੇ ਜਿਹਾ ਗਾਈਡਲਾਈਨਸ ਰਿਲੈਕਸ ਕੀਤੀਆਂ ਗਈਆਂ ਕਿ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਕਲੀਅਰ ਗਾਈਡਲਾਈਨਸ ਹੋਣਗੀਆਂ ਕਿ ਉਹ ਐਕਸੈਪਟੇਬਲ ਹੋਊਗੀ।
ਹਾਂਜੀ। ਜੀ। ਬਿਲਕੁਲ ਸਹੀ।
ਸੋ ਤੀਸਰੀ ਚੇਂਜ ਜਿਹੜੀ ਉਹਨਾਂ ਨੇ ਮੇਨ ਕੀਤੀ ਹੈ ਹੁਣ ਉਹ ਹੈ ਕਿ ਉਹਦੇ 'ਚ ਲਿਖਿਆ ਕਿ ਪੁਲਿ ਪਹਿਲੇ ਕੀ ਹੁੰਦਾ ਸੀਗਾ ਕਿ ਜਿਹੜੀ ਛੋਟੇ ਕ੍ਰਾਈਮ ਸ਼ਾਪ ਲਿਫਟਿੰਗ ਹੁੰਦੀ ਸੀ, ਮੰਨ ਲਓ ਕਿਸੇ ਨੇ ਦਸ ਡਾਲਰ ਜਾਂ ਵੀਹ ਡਾਲਰ ਦੀ ਚੀਜ਼ ਚੱਕ ਲਈ ਤੇ ਉਸ ਕੇਸ ਦੇ ਵਿੱਚ ਪੁਲਿਸ ਉਹਨੂੰ ਕੁਝ ਵੀ ਪ੍ਰੋਸੀਕਿਊਟ ਨਹੀਂ ਸੀ ਕਰ ਸਕਦੀ, ਕੁਝ ਨਹੀਂ ਕਰ ਸਕਦੀ ਸੀ। ਹੁਣ ਉਹਨਾਂ ਨੇ ਥੋੜੀ ਜਿਹੀ ਉਹਦੇ 'ਚ ਚੇਂਜ ਕੀਤੀ ਹੈ ਕਿ ਉਹਦੇ 'ਚ ਇਨਫਰਿੰਜਮੈਂਟ ਲਗਾਈ ਹੈ ਕਿ ਛੋਟੇ-ਮੋਟੇ ਜਿਹੜੇ ਕ੍ਰਾਈਮ ਹੋਣਗੇ ਉਹਦੇ 'ਚ ਅਪ ਟੂ ਅਗਰ ਪੰਜ ਸੌ ਤੱਕ ਦੀ ਸ਼ਾਪ ਲਿਫਟਿੰਗ ਹੈ ਤੇ ਆਫੈਂਡਰ ਨੂੰ ਪੰਜ ਸੌ ਤੱਕ ਦਾ ਫਾਈਨ ਕਰ ਸਕਦੇ ਆ।
ਓਕੇ। ਜੀ। ਓਕੇ।
ਸੋ ਅਗਰ ਅਗਰ ਉਹ ਪੰਜ ਸੌ ਡਾਲਰ ਤੋਂ ਉੱਪਰ ਹੈ ਸ਼ਾਪ ਲਿਫਟਿੰਗ ਤੇ ਉਸ ਕੇਸ ਦੇ ਵਿੱਚ ਇੱਕ ਹਜ਼ਾਰ ਡਾਲਰ ਤੱਕ ਦਾ ਫਾਈਨ ਕਰ ਸਕਦੇ ਆ। ਸੋ ਇਸ ਤਰ੍ਹਾਂ ਦੀ
ਹੁਣ ਭਾਜੀ ਅਗਲੀ ਗੱਲ ਆਪਾਂ ਅਗਲੀ ਗੱਲ ਆਪਾਂ ਜ਼ਰੂਰ ਕਰਨੀ ਚਾਹਾਂਗੇ ਜਸਪ੍ਰੀਤ ਜੀ, ਜਦੋਂ ਆਪਾਂ ਇਹ ਸਾਰੀ ਚਰਚਾ ਕਰ ਰਹੇ ਹਾਂ, ਮੈਂ ਤੇ ਤੁਸੀਂ ਇਸ ਗੱਲ ਤੋਂ ਇਨਕਾਰੀ ਨਹੀਂ ਹੋ ਸਕਦੇ ਕਿ ਸਾਡੀ ਜਿਹੜੀ ਰਿਪੋਰਟਿੰਗ ਆ, ਚਾਹੇ ਆਪਾਂ ਉਹ ਬਾਕੀ ਦੇ ਐਸਪੈਕਟਸ ਨੂੰ ਦੇਖਦੇ ਹਾਂ, ਪੁਲਿਸ ਦੇ ਪੱਖ ਤੋਂ ਜਿਹੜਾ ਮੈਟਰ ਰਿਪੋਰਟ ਕੀਤਾ ਜਾਂਦਾ, ਉਹਦੇ ਲਈ ਮੈਂ ਚਾਹਾਂਗਾ ਤੁਸੀਂ ਆਪਣੇ ਭੈਣਾਂ ਭਰਾਵਾਂ ਨੂੰ ਜ਼ਰੂਰ ਮੋਟੀਵੇਟ ਕਰੋ, ਕਿਉਂਕਿ ਨਵੇਂ ਕਾਨੂੰਨ ਹੋਂਦ ਦੇ ਵਿੱਚ ਆਏ ਆ।
ਜੀ। ਜੀ।
ਜਿੰਨਾ ਵੱਧ ਤੋਂ ਵੱਧ ਡਾਟਾਬੇਸ ਇਸ ਗੱਲ ਦੀ ਗਵਾਹੀ ਭਰੇਗਾ ਕਿ ਕਿਸ-ਕਿਸ ਤਰ੍ਹਾਂ ਦੇ ਜਿਹੜੇ ਰੀਟੇਲ ਕ੍ਰਾਈਮਸ ਨੇ ਉਹ ਵੱਖ-ਵੱਖ ਦੇਸ਼ ਦੇ ਹਿੱਸਿਆਂ ਦੇ ਵਿੱਚ ਉਹ ਕਮਿਟ ਕੀਤੇ ਜਾ ਰਹੇ ਕ੍ਰਾਈਮ, ਉਹਦੇ ਤੇ ਆਧਾਰਿਤ ਕਾਨੂੰਨ ਬਣਾਉਣੇ ਜਾਂ ਨੀਤੀਆਂ ਬਣਾਉਣੀਆਂ ਸ਼ਾਇਦ ਓਨਾ ਹੀ ਸਾਡੇ ਲਈ ਮੰਗਣਾ ਸੌਖਾ ਹੋ ਜਾਏਗਾ ਵੀ ਇੱਥੇ ਸਾਨੂੰ ਆਹ ਚੀਜ਼ ਚਾਹੀਦੀ, ਇੱਥੇ ਆਹ ਚੀਜ਼ ਚਾਹੀਦੀ ਹੈ।
ਜੀ। ਜੀ।
ਸੋ ਮੈਂ ਇਹ ਜ਼ਰੂਰ ਚਾਹੁੰਦਾ, ਜਿੱਥੇ N Z I B A ਦੇ ਬਾਰੇ ਮੈਂ ਹੁਣੇ ਸਕਰੀਨ ਦੇ ਉੱਤੇ ਲਿਆ ਕੇ ਹਟਿਆ ਕਿ ਜਿਹੜੇ ਇੰਡੀਅਨ ਓਨਡ ਨਿਊਜ਼ੀਲੈਂਡ ਦੇ ਬਿਜ਼ਨੈਸਸ ਨੇ, ਉਹਨਾਂ ਨੂੰ ਕਾਸਟ ਇਫੈਕਟਿਵ ਕੰਪਲਾਈਂਸ ਸੋਲੂਸ਼ਨਸ ਅਤੇ ਐਡਵਾਈਸ ਜਿਹੜੀ ਇਹ ਤੁਹਾਡੀ ਆਰਗੇਨਾਈਜੇਸ਼ਨ ਇਹ ਪ੍ਰਦਾਨ ਕਰਦੀ ਹੈ।
ਜੀ।
ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੇ Retail safety ਦੇ ਬਹੁਤ ਸਾਰੇ ਮੁੱਦੇ, ਉਹਨਾਂ ਤੇ ਤੁਹਾਡੀ ਐਡਵੋਕੇਸੀ ਕਿਸੇ ਤੋਂ ਲੁਕੀ ਛਿਪੀ ਨਹੀਂ, ਪਰ ਆਪਣੇ ਲੋਕਾਂ ਨੂੰ ਇਸ ਗੱਲ ਲਈ ਮੋਟੀਵੇਟ ਕਰਨਾ ਕਿ ਜਿਹੜੀ ਟਰਾਂਸਪੇਰੈਂਸੀ ਹੈ ਸਿਸਟਮ ਦੇ ਵਿੱਚ, ਉਹਦਾ ਫਾਇਦਾ ਕਿਵੇਂ ਲੈਣਾ, ਨੀਤੀ ਬਣਾਉਣ ਵੇਲੇ ਆਪਣੀ ਸੇ ਕਿਵੇਂ ਕਰਨੀ ਆ ਤੇ ਰਿਪੋਰਟਿੰਗ ਜ਼ਰੂਰੀ ਆ, ਇਹ ਵੀ ਤੁਸੀਂ ਜ਼ਰੂਰ ਕਵਰ ਕਰੋ।
ਰਿਪੋਰਟਿੰਗ ਬਾਰੇ ਪਰਮਿੰਦਰ ਜੀ, ਇਸ ਤਰ੍ਹਾਂ ਕਿ ਨਾਰਮਲੀ ਆਪਾਂ ਕੀ ਕਰਦੇ ਹਾਂ, ਜਦੋਂ ਕੋਈ ਸ਼ਾਪ ਲਿਫਟਿੰਗ ਜਾਂ ਛੋਟਾ ਮੋਟਾ ਅਫੈਂਸ ਸ਼ਾਪ 'ਚ ਹੋ ਜਾਂਦਾ ਜਾਂ ਕੋਈ ਤੁਹਾਨੂੰ ਅਬਿਊਜ਼ ਕਰਕੇ ਚਲਾ ਜਾਂਦਾ, ਅਸੀਂ ਅਵੋਇਡ ਕਰਦੇ ਹਾਂ ਕਿ ਹੁਣ ਟਾਈਮ ਕਿਉਂ ਵੇਸਟ ਕਰਨਾ।
ਜੀ।
ਤੁਸੀਂ ਕਾਲ ਵੀ ਕਰਦੇ ਹੋ ਤੇ ਨਾਰਮਲੀ ਉਹਦਾ ਰਿਸਪੌਂਸ ਟਾਈਮ ਨਹੀਂ ਹੁੰਦਾ ਜਾਂ ਅੱਧਾ ਘੰਟਾ ਤੁਹਾਡਾ ਫੋਨ ਤੇ ਲੱਗ ਜਾਂਦਾ, ਤੇ ਅਸੀਂ ਅਵੋਇਡ ਕਰਦੇ ਹਾਂ।
ਜੀ। ਜੀ।
ਸੋ ਮੈਂ ਇੱਕ ਚੀਜ਼ ਹਾਈਲਾਈਟ ਕਰਨਾ ਚਾਹੁੰਦਾ ਇੱਥੇ ਤੁਹਾਡੇ ਪਲੇਟਫਾਰਮ ਦੇ ਥਰੂ ਕਿ ਇੱਕ ਵੈਬਸਾਈਟ ਵੀ ਹੈ ਇੱਕ ਸੌ ਪੰਜ, ਜਿਹੜੀ ਕਿ ਬਹੁਤ ਲੋਕਾਂ ਨੂੰ ਪਤਾ ਨਹੀਂ ਹੈ ਕਿ ਉਹਦੇ ਤੇ ਅਸੀਂ ਆਨਲਾਈਨ ਰਿਪੋਰਟ ਵੀ ਕਰ ਸਕਦੇ ਹਾਂ ਆਪਣੀ, ਉਹ ਅਸੀਂ ਆਪਣੇ ਕਨਵੀਨੀਅੰਸ ਦੇ ਹਿਸਾਬ ਨਾਲ ਕਰ ਸਕਦੇ ਹਾਂ।
ਬਿਲਕੁਲ
ਤੁਸੀਂ ਸ਼ਾਪ 'ਚ ਨਾਲ ਨਾਲ ਕੰਮ ਕਰ ਰਹੇ ਹੋ, ਚਲੋ ਨਾਲ ਨਾਲ ਰਿਪੋਰਟ ਲਿਖ ਦਿਓ, ਜਿੱਦਾਂ ਇਨਸੀਡੈਂਟ ਬੁੱਕ ਤੇ ਆਪਾਂ ਕੁਝ ਲਿਖੀਦਾ, ਉਹਦੇ 'ਚ ਤੁਸੀਂ ਸੀਸੀਟੀਵੀ ਫੁਟੇਜ ਵੀ ਅਪਲੋਡ ਕਰ ਸਕਦੇ ਹੋ, ਤੇ ਉਹ ਜਦੋਂ ਤੁਸੀਂ ਰਿਪੋਰਟ ਸਬਮਿਟ ਕਰ ਦਿੰਦੇ ਹੋ ਤੇ ਇੱਕ ਉਹ ਰੈਫਰੈਂਸ ਨੰਬਰ ਜਨਰੇਟ ਹੋ ਜਾਂਦਾ ਹੈ।
ਬਿਲਕੁਲ ਸਹੀ। ਜੀ।
ਸੋ ਐਟਲੀਸਟ ਤੁਹਾਡੇ ਕੋਲ ਇੱਕ ਫਾਰਮਲ ਕੰਪਲੇਂਟ ਚਲੀ ਜਾਂਦੀ ਡਿਪਾਰਟਮੈਂਟ ਕੋਲ ਔਰ ਰਜਿਸਟਰ ਹੋ ਜਾਂਦੀ ਕਿ ਇੱਥੇ ਇਸ ਤਰ੍ਹਾਂ ਅਫੈਂਸ ਹੋਇਆ ਸੀਗਾ। ਉਸ ਤੋਂ ਬਾਅਦ ਤੁਸੀਂ ਉਹਨੂੰ ਰੈਫਰੈਂਸ ਨੰਬਰ ਲੈ ਕੇ ਫੋਲੋ ਅਪ ਵੀ ਕਰ ਸਕਦੇ ਹੋ ਕਿ ਇਹਦੇ ਤੇ ਕੀ ਐਕਸ਼ਨ ਹੋਇਆ।
ਹੂੰ। ਬਿਲਕੁਲ ਸਹੀ।
ਜੇ ਕੋਈ ਨਹੀਂ ਤੁਹਾਨੂੰ ਮਿਲ ਰਹੀ ਤੇ ਉਹ ਸਾਨੂੰ ਕੰਟੈਕਟ ਕਰ ਸਕਦਾ ਜਾਂ ਤੁਹਾਨੂੰ ਵੀ, ਤੁਸੀਂ ਵੀ ਇਸ ਫੀਲਡ ਵਿੱਚ ਕਾਫੀ ਹੈਗੇ ਹੋ ਐਕਟਿਵ ਪੁਲਿਸ ਦੇ ਨਾਲ।
ਜੀ। ਜੀ।
ਸੋ ਮੈਂ ਸੋਚਦਾ ਵੀ ਉਹ ਆਪਾਂ ਨੂੰ ਵੈਬਸਾਈਟ ਵੀ ਇੱਕ ਪ੍ਰਮੋਟ ਕਰਨ ਦੀ ਲੋੜ ਹੈ ਕਿ ਜਿਹਦੇ 'ਚ ਆਨਲਾਈਨ ਰਿਪੋਰਟਿੰਗ ਜਿਹੜੀ ਕਿ ਸਾਡੀ ਆਪਣੀ ਕਨਵੀਨੀਅੰਸ ਦੇ ਹਿਸਾਬ ਨਾਲ, ਜਿਹਦੇ ਸਾਨੂੰ ਟਾਈਮ ਫੋਨ ਤੇ ਟਾਈਮ ਵੇਸਟ ਕਰਨ ਦੀ ਲੋੜ ਨਹੀਂ ਹੈ।
ਵੈਰੀ
ਸੋ ਉਹ ਤੇ ਮਿਨੀਮਮ ਅਸੀਂ ਕਰ ਸਕਦੇ ਹਾਂ।
ਜੀ।
ਚਲੋ ਮੈਂ ਮੰਨਣਾ ਕਿ ਪੰਜਾਹ ਸੌ ਡਾਲਰ ਦੀ ਕੋਈ ਚੀਜ਼ ਸ਼ਾਪ ਲਿਫਟਿੰਗ ਹੋ ਗਈ, ਹਰ ਕੋਈ ਅਵੋਇਡ ਕਰਦਾ ਕਿ ਅਸੀਂ ਟਾਈਮ ਵੇਸਟ ਨਾ ਕਰੀਏ ਆਪਣਾ, ਪਰ ਮੈਂ ਫਿਰ ਵੀ ਐਨਕਰੇਜ ਕਰੂੰਗਾ ਕਿ ਇਹ ਜਿਹੜਾ ਤੁਸੀਂ ਸ਼ੋਅ ਕਰ ਰਹੇ ਹੋ ਸਕਰੀਨ ਦੇ ਉੱਤੇ, ਇਹਦੇ ਉੱਤੇ ਅਸੀਂ non emergency online reporting form ਜ਼ਰੂਰ ਭਰ ਦਈਏ ਤਾਂ ਕਿ ਪੁਲਿਸ ਕੋਲ ਐਟਲੀਸਟ ਐਕੂਰੇਟ ਡਾਟਾ ਵੀ ਆ ਜਾਂਦਾ ਉਹਦੇ ਨਾਲ।
ਬਿਲਕੁਲ ਸਹੀ। ਬਿਲਕੁਲ ਸਹੀ।
ਔਰ ਜਿੱਦਾਂ ਹੁਣ ਆਪਾਂ ਸੁਣਦੇ ਹਾਂ ਕਿ ਇੰਨੇ ਪਰਸੈਂਟ ਕ੍ਰਾਈਮ ਡਾਊਨ ਆ ਗਿਆ। ਸੋ ਮੈਂ ਕੱਲ੍ਹ ਵੀ ਇੱਕ ਪੁਆਇੰਟ ਰੇਜ਼ ਕੀਤਾ ਸੀਗਾ ਕਿ ਜਿਹੜੇ ਜਿੰਨੇ ਵੀ ਸਟੈਟਿਸਟਿਕਸ ਨੇ ਪੁਲਿਸ ਕੋਲ ਜਾਂ ਜਸਟਿਸ ਡਿਪਾਰਟਮੈਂਟ ਕੋਲ ਕਿ ਇੰਨੇ ਕ੍ਰਾਈਮ ਹੋਏ, ਇੰਨੇ ਪਰਸੈਂਟ ਡਾਊਨ ਆ ਗਏ, ਉਹ ਸਾਨੂੰ ਨਹੀਂ ਪਤਾ ਕਿ ਉਹ ਕਿੰਨੇ ਕੁ ਐਕੂਰੇਟ ਨੇ, ਕਿਉਂਕਿ ਅਸੀਂ ਉਹ ਚੀਜ਼ ਉਹਦੇ 'ਚ ਅਕਾਊਂਟ ਹੀ ਨਹੀਂ ਕਰ ਰਹੇ ਜਿਹੜੇ ਰਿਪੋਰਟ ਹੀ ਨਹੀਂ ਹੋਏ ਕ੍ਰਾਈਮ।
ਜੀ ਭਾਜੀ। ਹਾਂਜੀ। ਐਗਜ਼ੈਕਟਲੀ, ਹੁਣ ਤੁਸੀਂ ਪੁਆਇੰਟ ਜਿਹੜਾ ਬਿਲਕੁਲ ਸਹੀ ਚੱਕਿਆ।
ਹੋ ਸਕਦਾ ਕਿ
ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਆਪਾਂ ਇਹ ਡਿਸਕਸ ਕਰ ਰਹੇ ਹਾਂ, ਕੰਧਾਰੀ ਸਾਹਿਬ, ਰੈਮ ਰੇਟਸ ਦੇ ਵਿੱਚ ਵਾਕਈ ਕਮੀ ਤੁਸੀਂ ਮਹਿਸੂਸ ਕਰਦੇ ਹੋ? ਆਪਣੇ ਆਸ-ਪਾਸ ਜਿਹੜੇ ਤੁਹਾਡੇ ਬਹੁਤ ਸਾਰੇ ਦੋਸਤ ਮਿੱਤਰ ਜਿਹੜੇ ਰੀਟੇਲ ਇੰਡਸਟਰੀ ਦੇ ਵਿੱਚ ਮੁਲੱਵਿਸ ਨੇ ਬੜੇ ਲੰਮੇ ਸਮੇਂ ਤੋਂ, ਤੁਸੀਂ ਵਾਕਿਆ ਮਹਿਸੂਸ ਕਰਦੇ ਹੋ ਕਿ ਕਮੀ ਆਈ ਹੈ ਇੱਦਾਂ ਦੇ ਅਪਰਾਧਾਂ ਦੇ ਵਿੱਚ?
ਜੇ ਆਪਾਂ ਮੀਡੀਆ ਦੇ ਵਿੱਚ ਨਿਊਜ਼ ਦੀ ਗੱਲ ਕਰੀਏ ਜਾਂ ਆਸ-ਪਾਸ ਤੋਂ ਜੋ ਸਾਨੂੰ ਪਤਾ ਚੱਲ ਰਿਹਾ, ਉਹਦੇ ਉਹਦੇ ਬੇਸ ਤੇ ਮੈਂ ਕਹਿ ਸਕਦਾ ਕਿ ਡੈਫੀਨੇਟਲੀ ਕੁਝ ਫਰਕ ਤੇ ਪਿਆ।
ਗੁੱਡ।
ਪਰ ਇਹ ਵੀ ਹੈ ਕਿ ਛੋਟੇ-ਮੋਟੇ ਇਨਸੀਡੈਂਟ ਹੋ ਸਕਦਾ ਕਿ ਅਨਰਿਪੋਰਟਡ ਵੀ ਜਾਂਦੇ ਹੋਣ, ਜਿਹਦੇ 'ਚ ਛੋਟਾ-ਮੋਟਾ ਕੋਈ ਸਮਾਨ ਚੁੱਕ ਕੇ ਲੈ ਗਿਆ ਜਾਂ ਤੁਹਾਨੂੰ ਇੰਟੀਮੀਡੇਟ ਕਰ ਗਿਆ, ਕਿਉਂਕਿ ਲੋਕ ਵੀ ਹੁਣ ਅੱਕ ਗਏ ਨੇ ਔਰ ਮੇਰੇ ਖਿਆਲ ਨਾਲ ਰਿਪੋਰਟਿੰਗ ਵੀ ਘੱਟ ਹੋ ਰਹੀ ਹੋਏਗੀ ਸ਼ਾਇਦ ਕੁਝ ਲੈਵਲ ਤੱਕ।
ਜੀ।
ਬਟ ਡੈਫੀਨੇਟਲੀ ਇੱਕ ਗਵਰਨਮੈਂਟ ਦੀ ਚੇਂਜ ਹੋਣ ਤੋਂ ਬਾਅਦ ਕੁਝ ਫਰਕ ਤੇ ਜ਼ਰੂਰ ਪਿਆ। ਮੈਂ ਕਹਾਂਗਾ ਕਿ ਜਿਸ ਤਰ੍ਹਾਂ ਪਹਿਲੇ ਸਾਨੂੰ ਡੇਲੀ ਹੁੰਦਾ ਸੀਗਾ ਕਿ ਗਰੁੱਪ 'ਚ ਕੋਈ ਨਾ ਕੋਈ ਨਿਊਜ਼ ਸ਼ੇਅਰ ਹੁੰਦੀ ਰਹਿੰਦੀ ਸੀਗੀ, ਸੋ ਉਹ ਥੋੜੀ ਡੈਫੀਨੇਟਲੀ ਘਟੀ ਹੈ ਕਿ ਜਿਹੜੀ ਐਗਰਾਵੇਟਿਡ ਰੋਬਰੀਜ਼ ਵਗੈਰਾ ਸੀ, ਥੋੜਾ ਜਿਹਾ ਮੈਨੂੰ ਲੱਗਦਾ ਫਰਕ ਪਿਆ।
ਬਿਲਕੁਲ।
ਹਾਂਜੀ।
ਬਹੁਤ ਖੂਬ। ਮੈਨੂੰ ਕੰਧਾਰੀ ਸਾਹਿਬ ਆਖਰ ਦੇ ਵਿੱਚ ਇਹ ਜ਼ਰੂਰ ਦੱਸੋ ਵੀ ਜਦੋਂ ਆਪਾਂ ਇਹ ਸਾਰੇ ਮੈਜਰਮੈਂਟਸ ਜਿਹੜੇ ਨੇ ਅਰਲੀ ਪ੍ਰੀਵੈਂਸ਼ਨ ਨੂੰ ਲੈ ਕੇ, ਖਾਸ ਤੌਰ ਤੇ Retail safety ਇੰਡਸਟਰੀ ਦੀ ਗੱਲ ਚੱਲਦੀ ਹੈ, ਆ ਹੋਰ ਕਿਹੜੇ-ਕਿਹੜੇ ਇਸ ਤਰ੍ਹਾਂ ਦੇ ਸਟੈਪਸ ਨੇ, ਹੋਰ ਇਸ ਤਰ੍ਹਾਂ ਦੇ ਕਿਹੜੇ-ਕਿਹੜੇ ਮੈਜਰਮੈਂਟਸ ਨੇ? ਫੋਰ ਐਗਜ਼ਾਮਪਲ ਜਿਵੇਂ ਫੌਗ ਕੈਨਨਸ ਦੀ ਗੱਲ ਚੱਲਦੀ ਆ ਸਬਸਿਡਾਈਜ਼ਡ, ਜਾਂ ਆਪਾਂ ਹਾਈ ਡੈਫੀਨੇਸ਼ਨ ਜਿਹੜੇ ਸੀਸੀਟੀਵੀ ਕੈਮਰਾਜ਼ ਨੇ ਉਹਨਾਂ ਦੀ ਫੁਟੇਜ ਕਾਫੀ ਹੱਦ ਤੱਕ ਕੜੀਆਂ ਨੂੰ ਜੋੜਨ ਦੇ ਵਿੱਚ ਪੁਲਿਸ ਨੂੰ ਮਦਦ ਦਿੰਦੀ ਆ। ਇੰਟਰਨਲੀ ਇੱਕ ਬਿਜ਼ਨਸਮੈਨ ਜਿਹੜਾ ਛੋਟੇ ਤੋਂ ਮੱਧਮ ਦਰਜੇ ਦਾ ਵਪਾਰੀ ਆ, ਉਹਦੇ ਕੋਲ ਵਿਚਾਰੇ ਕੋਲ ਉਹ ਸਟਰਗਲ ਕਰ ਰਿਹਾ ਭਾਜੀ, ਉਹ ਚੀਜ਼ ਤੁਹਾਡੇ ਤੋਂ ਵੀ ਲੁਕੀ ਹੋਈ ਨਹੀਂ ਹੈ।
ਬਿਲਕੁਲ।
ਹੁਣ ਉਹਨਾਂ ਹਾਲਾਤਾਂ ਦੇ ਵਿੱਚ ਮੈਂ ਇਹ ਵੀ ਚਾਹੁੰਦਾ ਵੀ N Z I B A ਦੇ ਨੁਮਾਇੰਦੇ ਹੋਣ ਦੇ ਨਾਤੇ ਆਪਾਂ ਸਰਕਾਰ ਤੋਂ ਇਸ ਗੱਲ ਦੀ ਐਡਵੋਕੇਸੀ ਜ਼ਰੂਰ ਕਰੀਏ ਵੀ ਜਿਹੜੀ ਸੇਫਟੀ ਮੈਜਰਮੈਂਟਸ ਦੇ ਵਾਸਤੇ ਜਿਹੜਾ ਵੀ ਆਪਾਂ ਨੂੰ ਇਕਵਿਪਮੈਂਟ ਚਾਹੀਦਾ ਹੈ ਇੱਕ ਸਮਾਲ ਸਕੇਲ ਜਾਂ ਮੀਡੀਅਮ ਸਾਈਜ਼ ਬਿਜ਼ਨਸ ਨੂੰ ਜਿਹੜਾ ਰੀਟੇਲ ਇੰਡਸਟਰੀ ਦੇ ਵਿੱਚ ਇਸ ਵਕਤ ਸਟਰਗਲ ਕਰ ਰਿਹਾ, ਉਹਦੇ ਉੱਤੇ ਸਮਾਨ ਜਿਹੜਾ ਸਬਸਿਡਾਈਜ਼ਡ ਜਿਹੜਾ ਉਹ ਜ਼ਰੂਰ ਲਗਾਤਾਰ ਮਿਲਣਾ ਚਾਹੀਦਾ।
ਪਰਮਿੰਦਰ ਜੀ, ਇਹਦੇ ਬਾਰੇ ਮੈਂ ਕਹਾਂਗਾ ਕਿ ਜਿਹੜੀ ਰਿਟੇਲ ਐਡਵਾਈਜ਼ਰੀ ਗਰੁੱਪ ਹੈ ਮਿਨਿਸਟਰੀਅਲ ਆਫ ਜਸਟਿਸ ਦੇ ਵਿੱਚ, ਉਹਦੇ 'ਚ ਅਸੀਂ ਇੱਕ ਸਬਮਿਸ਼ਨ ਸੀਗੀ, ਉਹਦੇ 'ਚ ਫੇਸ਼ੀਅਲ ਰੈਕੋਗਨੀਸ਼ਨ ਟੈਕਨੋਲੋਜੀ ਦੇ ਉੱਤੇ ਸੀ ਪਾਰਟਿਕੂਲਰ। ਟੋਟਲ ਸੱਤ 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 ਸੈਵਨ ਸਬਮਿਸ਼ਨਸ ਉਹਨਾਂ ਨੇ ਕਾਲ ਕੀਤੀਆਂ, ਜਿਹਦੇ ਚੋਂ ਅਸੀਂ ਮੇਰਾ ਖਿਆਲ ਪੰਜ ਜਾਂ ਛੇ ਕਰ ਚੁੱਕੇ ਹਾਂ ਆਲਰੇਡੀ।
ਓ ਯੈਸ ਯੈਸ
ਔਰ ਫੇਸ਼ੀਅਲ ਰੈਕੋਗਨੀਸ਼ਨ ਟੈਕਨੋਲੋਜੀ ਦੇ ਉੱਤੇ ਜਿਹੜੀ ਸਬਮਿਸ਼ਨ ਸੀ, ਉਹਦੇ ਚ ਅਸੀਂ ਸਪੈਸੀਫਿਕਲੀ ਇਹ ਮੈਂਸ਼ਨ ਕੀਤਾ ਸੀ ਕਿ ਜਿਹੜੀ ਇਹ ਟੈਕਨੋਲੋਜੀ ਹੈ ਉਹ ਆਮ ਬੰਦੇ ਦੀ ਜਾਂ ਛੋਟੇ ਵਪਾਰੀ ਦੀ ਰੀਚ ਤੋਂ ਬਾਹਰ ਹੈ।
ਵੈਲ ਡਨ। ਉਹਦੇ ਵਾਸਤੇ ਦੀ ਗੱਲ ਨਹੀਂ।
ਸੋ ਹਾਂਜੀ, ਸੋ ਅਸੀਂ ਅਗਰ ਕਹੀਏ ਕਿ ਤੁਸੀਂ ਆਪਣੇ ਇਹ ਇਹ ਟੂਲਸ ਰੱਖ ਕੇ ਤੁਸੀਂ ਉਹਨੂੰ ਆਪਣੇ ਲੈਵਲ ਤੇ ਡੀਲ ਕਰੋ ਕ੍ਰਾਈਮ ਨਾਲ, ਉਹ ਪੋਸੀਬਲ ਨਹੀਂ ਹੈਗਾ।
ਬਿਲਕੁਲ,
ਇਹ ਅਗਰ ਟੈਕਨੋਲੋਜੀ ਨੂੰ ਤੁਸੀਂ ਪ੍ਰਮੋਟ ਕਰਨਾ ਚਾਹੁੰਦੇ ਹੋ, ਜਾਂ ਤੇ ਇਹਦੇ ਵਿੱਚ ਚੀਪਰ ਆਪਸ਼ਨਸ ਲਿਆਓ ਜਾਂ ਇਹਨੂੰ ਸਬਸਿਡੀ ਸਬਸਿਡਾਈਜ਼ਡ ਕਰੋ, ਜਾਂ ਕੋਈ ਨਾ ਕੋਈ ਤਰ੍ਹਾਂ ਦੀ ਫੰਡਿੰਗ ਗਵਰਨਮੈਂਟ ਕੋ ਦੇਵੇ ਕਿ ਪੰਜਾਹ ਪਰਸੈਂਟ ਕੰਟਰੀਬਿਊਸ਼ਨ ਬਿਜ਼ਨਸ ਓਨਰ ਕਰੇ, ਪੰਜਾਹ ਪਰਸੈਂਟ ਗਵਰਨਮੈਂਟ ਤੋਂ ਮਿਲੇ।
ਆਫ ਕੋਰਸ।
ਜਿਸ ਤਰ੍ਹਾਂ ਫੌਗ ਕੈਨਨ ਦੇ ਕੇਸਿਸ 'ਚ ਪਿੱਛੇ ਕਾਫੀ ਗਵਰਨਮੈਂਟ ਨੇ ਫੌਗ ਕੈਨਨ ਦੀ ਸਬਸਿਡੀ ਦੇ ਕੇ ਲਗਵਾਈਆਂ।
ਜੀ।
ਸੋ ਸੋ ਇਸ ਤਰ੍ਹਾਂ ਇਹ ਉਸ ਤੋਂ ਵੀ ਜ਼ਿਆਦਾ ਐਕਸਪੈਂਸਿਵ ਟੈਕਨੋਲੋਜੀ ਹੈ ਜਿਹੜੀ ਫੇਸ਼ੀਅਲ ਰੈਕੋਗਨੀਸ਼ਨ ਟੈਕਨੋਲੋਜੀ ਹੈ। ਸੋ ਇਹਦੇ ਵਿੱਚ ਬਿਨਾਂ ਫੰਡਿੰਗ ਤੋਂ ਮੈਂ ਨਹੀਂ ਸੋਚਦਾ ਕਿ ਇਹਨੂੰ ਕੋਈ ਅਡਾਪਟ ਕਰੇਗਾ ਐਡੀ ਜਲਦੀ।
ਕੋਈ ਸ਼ੱਕ ਹੂੰ
ਸੋ ਇਹ ਇਹ ਸਾਡੀ ਅਸੀਂ ਪਹਿਲੇ ਵੀ ਇਸ ਚੀਜ਼ ਨੂੰ ਰੇਜ਼ ਕੀਤਾ, ਹੁਣ ਆਉਣ ਵਾਲੇ ਟਾਈਮ 'ਚ ਫਿਰ ਕਰਾਂਗੇ।
ਬਿਲਕੁਲ ਸਹੀ। ਤੇ ਮੈਂ ਨਾਲ ਨਾਲ ਤੁਹਾਡੀ ਇਜਾਜ਼ਤ ਦੇ ਨਾਲ N Z I B A ਦਾ ਜਿਹੜਾ ਐਡਰੈਸ ਹੈ, ਸੱਤ ਸੌ ਛੇ ਗ੍ਰੇਟ ਸਾਊਥ ਰੋਡ, ਮੈਨੁਕਾਓ ਦੇ ਵਿੱਚ ਇਹਨਾਂ ਦਾ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ, ਜਾਂ ਤੁਸੀਂ ਈਮੇਲ ਕਰ ਸਕਦੇ ਹੋ admin at the rate of N Z I B A dot org dot N Z। Phone number ਹੈ ਜੀ ਜ਼ੀਰੋ ਦੋ ਇੱਕ ਇੱਕ ਪੰਜ ਛੇ ਚਾਰ ਦੋ ਦੋ ਅੱਠ। ਕੰਧਾਰੀ ਸਾਹਿਬ, ਇਹਦੇ ਵਿੱਚ ਕੋਈ ਕਰੈਕਸ਼ਨ ਕਰਨੀ ਤਾਂ ਜ਼ਰੂਰ ਮੈਨੂੰ ਹੁਣ ਦੱਸ ਦੇਣਾ ਜੀ।
ਮੇਰਾ ਖਿਆਲ ਐਡਰੈਸ ਸਾਡਾ ਕੋਲ ਪੁਰਾਣਾ ਹੈ ਤੇ ਇਹ ਅਸੀਂ ਅਪਡੇਟ ਕਰ ਦਾਂਗੇ ਵੈਬਸਾਈਟ ਤੇ।
ਅੱਛਾ,
ਬਾਕੀ ਡਿਟੇਲ ਸਭ ਠੀਕ ਹੈ, ਈਮੇਲ ਕਰ ਸਕਦੇ ਨੇ, ਫੋਨ ਕਰ ਸਕਦੇ ਨੇ।
ਠੀਕ ਹੈ ਜੀ, ਬਹੁਤ ਖੂਬ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ ਤੇ ਅਸੀਂ ਇਸ ਇੰਪੋਰਟੈਂਟ ਮੁੱਦੇ ਤੇ ਇੱਕ ਚਰਚਾ ਕੀਤੀ। ਹਾਂਜੀ।
ਇਹ ਜ਼ਰੂਰੀ ਹੈ ਜੀ, ਕਿਉਂਕਿ ਦੇਖੋ ਜਿਹੜਾ ਤੁਹਾਡਾ ਪੱਖ ਆ ਉਹ, ਮਾਫ ਕਰਨਾ, ਪਹਿਲਾਂ ਆਉਣਾ ਚਾਹੀਦਾ ਸੀ, ਵਿਚ is really good, ਕਿਉਂਕਿ ਕੱਲ ਨੂੰ ਐਸ਼ ਪਰਮਾਰ ਜਿਹੜੇ ਨੇ ਉਹ ਮੇਰੇ ਕੋਲ ਸਟੂਡੀਓ ਦੇ ਵਿੱਚ ਗਿਆਰਾਂ ਵਜੇ ਦੇ ਕਰੀਬ ਹਾਜ਼ਰ ਹੋ ਜਾਣਗੇ ਕੱਲ, ਕਿਉਂਕਿ ਉਹਨਾਂ ਦੇ ਪੈਨਲ ਦੀ ਇੱਕ ਵਜੇ ਮੀਟਿੰਗ ਆ ਸਿਟੀ ਦੇ ਵਿੱਚ।
ਜੀ
ਸੋ I think ਕਿ ਬੈਟਰ ਹੈ ਕਿ ਸਮੇਂ ਦਰ ਸਮੇਂ ਜਦੋਂ ਵੀ ਆਪਣਾ ਦਾਅ ਲੱਗਦਾ ਜੀ, ਆਪਾਂ ਇਹ ਐਡਵੋਕੇਸੀ ਲਗਾਤਾਰਤਾ ਦੇ ਨਾਲ ਇਹਨੂੰ ਕਾਇਮ ਰੱਖਣਾ, ਇਸ ਐਪੀਟਾਈਟ ਨੂੰ, ਔਰ ਆਪਣੇ ਜਿਹੜੇ ਸਾਡੇ ਦੇਸੀ ਭਾਈਬੰਦ ਨੇ, ਜਿਹੜੇ ਜਿਨ੍ਹਾਂ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ, ਕੌਨਫੀਡੈਂਸ ਦੀ ਕੋਈ ਕਮੀ ਨਹੀਂ, ਸਕਿੱਲ ਦੀ ਕੋਈ ਕਮੀ ਨਹੀਂ, ਉਹਨਾਂ ਨੂੰ ਸੇਫ ਤੇ ਸਿਕਿਉਰ, ਉਹਨਾਂ ਨੂੰ ਪ੍ਰੋਟੈਕਸ਼ਨ ਐਨਵਾਇਰਮੈਂਟ ਜਿਹੜਾ ਉਹਦੇ ਵਿੱਚ ਸੇਫ ਰੱਖਣਾ, ਉਹ ਸਾਡੀ ਸਾਰਿਆਂ ਦੀ ਡਿਊਟੀ ਆ।
ਜੀ ਜੀ
ਔਰ ਖਾਸ ਤੌਰ ਤੇ ਜਿਹੜੀ ਤੁਹਾਡੇ ਵਰਗੇ ਬੰਦੇ ਬੜੇ ਲੰਮੇ ਸਮੇਂ ਤੋਂ, N Z I B A ਤਾਂ ਚਲੋ ਬਾਅਦ ਵਿੱਚ ਕਿਤੇ ਫਾਰਮ ਹੋਈ ਆ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੰਡੀਵਿਜੂਅਲੀ ਵੀ ਜਾਣਦਾ, ਤੁਹਾਡਾ ਜਿਹੜਾ ਯੋਗਦਾਨ ਆ ਉਹਨੂੰ ਅਸੀਂ ਹਮੇਸ਼ਾ ਸਲੂਟ ਕਰਦੇ ਹਾਂ।
ਜੀ ਜੀ ਜੀ
And thank you very much for being with us.
thank you,
ਇਹ ਇੱਕ ਚੰਗੀ ਗੱਲ ਆ ਕਿ ਤੁਸੀਂ ਲਗਾਤਾਰਤਾ ਦੇ ਨਾਲ ਆਪਣੇ ਪਰਿਵਾਰ, ਆਪਣੇ ਕਾਰੋਬਾਰ ਦੇ ਵਿੱਚ ਬਹੁਤ ਖੂਬਸੂਰਤ ਬੈਲੈਂਸ ਬਣਾ ਕੇ ਰੱਖਦੇ ਹੋਏ ਆਪਣੇ ਭਾਈਚਾਰੇ ਦੇ ਲਈ ਵੱਖ-ਵੱਖ ਕਾਰਜਾਂ ਦੇ ਵਿੱਚ ਅੱਗੇ ਆਉਂਦੇ ਹੋ। ਪਰਮਾਤਮਾ ਤੁਹਾਨੂੰ ਬਲ ਬਖਸ਼ਦਾ ਰਹੇ ਔਰ ਇਹ ਸਮਰੱਥਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ।
Thank you ਭਾਜੀ, ਤੁਸੀਂ ਤੁਹਾਡੇ ਨਾਈਸ ਵਰਡਸ ਲਈ, ਤੇ ਸਾਡੇ ਲੈਵਲ ਤੇ ਜੋ ਵੀ ਅਸੀਂ ਛੋਟਾ ਮੋਟਾ ਕੰਮ ਕਰ ਸਕਦੇ ਹਾਂ ਉਹ ਕਮਿਊਨਿਟੀ 'ਚ ਕਰਦੇ ਰਵਾਂਗੇ, ਨਾਲ ਤੁਹਾਡੀਆਂ ਦੁਆਵਾਂ ਨੇ।
ਵੈਰੀ ਨਾਈਸ,
ਹਾਂਜੀ, thank you.
keep it up ਭਾਜੀ, ਕੀਪ it up, ਸ਼ਾਬਾਸ਼। ਤੇ ਔਰ ਇਹ ਤੁਹਾਡੇ ਵਰਗੇ ਜਿਹੜੇ ਸੁਹਿਰਦ ਲੋਕ ਨੇ, ਉਹਨਾਂ ਦੀ ਬਦੌਲਤ ਹੀ ਇਹ ਸੰਭਵ ਹੋ ਸਕਿਆ ਕਿ ਸਰਕਾਰ ਨੂੰ ਆਖਰਕਾਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਇਹ ਠੀਕ ਹੈ, ਇਹ 'ਚ ਲੰਮੀ ਕੰਸਲਟੇਸ਼ਨ ਹੋਈ। ਮੈਨੂੰ ਯਾਦ ਆ ਸੰਨੀ ਕੌਸ਼ਲ ਹੁਣੀ ਮਾਨਾਵਾਤੂ ਤੋਂ ਲੈ ਕੇ ਸਾਊਥਲੈਂਡ ਤੱਕ ਬਹੁਤ ਵੱਖ-ਵੱਖ ਇਲਾਕਿਆਂ ਦੇ ਵਿੱਚ ਆਉਂਦੇ ਜਾਂਦੇ ਰਹੇ ਔਰ ਰਾਬਤੇ 'ਚ ਰਹੇ, ਔਰ ਆਖਰਕਾਰ ਇਹ ਅਨਾਉਂਸਮੈਂਟਸ ਜਿਹੜੀਆਂ ਮੈਂ ਇਹਨਾਂ ਨੂੰ ਇੱਕ ਚੰਗੀ ਸ਼ੁਰੂਆਤ ਦੇ ਤੌਰ ਤੇ ਦੇਖਦਾ।
ਹਾਂਜੀ
ਆਉਣ ਵਾਲੇ ਕੱਲ ਐਸ਼ ਪਰਮਾਰ ਹੋਣਾ ਦੇ ਨਾਲ ਇਸੇ ਤਸਵੀਰ ਦਾ ਇੱਕ ਹੋਰ ਪੱਖ ਅਤੇ ਨਾਲ ਨਾਲ ਆਉਂਦੇ ਸਮਿਆਂ ਦੇ ਵਿੱਚ ਹੋਰ ਬਿਹਤਰ ਕੀ ਹੋ ਸਕਦਾ, ਉਹਦੇ 'ਚ ਵੀ ਪੋਟੈਂਸ਼ੀਅਲ ਜਿਹੜੀ ਗੱਲਬਾਤ ਆ ਉਸ ਨੂੰ ਜਾਰੀ
ਹਾਂਜੀ ਹਾਂਜੀ ਇਹਦੀਆਂ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਇਹਨਾਂ ਚੇਂਜਸ ਦੇ ਵਿੱਚ ਵੀ ਥੋੜੇ ਥੋੜੇ ਵਿੱਚ ਗੈਪਸ ਹੈਗੇ ਨੇ, ਮੈਂ ਜਿਹੜੇ ਕਿ ਹਾਲੇ ਬਹੁਤੇ ਹਾਈਲਾਈਟ ਨਹੀਂ ਕੀਤੇ, ਕਿ ਕਿਉਂਕਿ ਲਾਰਜਲੀ ਅਸੀਂ ਦੇਖਦੇ ਹਾਂ ਕਿ ਚਲੋ ਕੋਈ ਲਾਅ ਤੇ ਇਨ ਪਲੇਸ ਹੈਗਾ।
ਰੱਖੋ। ਜੀ।
ਜਿਸ ਤਰ੍ਹਾਂ ਕੁਝ ਕੰਟਰਾਡਿਕਟਰੀ ਲਾਅ ਚੇਂਜਸ ਹੈਗੀਆਂ, ਜਿਸ ਦਾ ਪਹਿਲੀ ਚੇਂਜ ਦੇ ਵਿੱਚ ਲਿਖਿਆ ਕਿ ਥ੍ਰੀ ਮੰਥਸ ਤੱਕ ਦਾ ਤੁਹਾਨੂੰ ਇੰਪ੍ਰਿਜ਼ਨਮੈਂਟ ਪੈਨਲਟੀ ਹੈਗੀ ਆ ਅੰਡਰ ਪੰਜ ਸੌ। ਫਿਰ ਤੀਸਰੀ ਚੇਂਜ ਤੇ ਜਾ ਕੇ ਲਿਖਿਆ ਕਿ ਛੋਟੇ-ਮੋਟੇ ਕੇਸ ਦੇ ਵਿੱਚ ਅਪ ਟੂ ਪੰਜ ਸੌ ਫਾਈਨ ਹੈ।
ਓਕੇ।
ਸੋ ਇਹ ਥੋੜ੍ਹੀਆਂ ਜਿਹੀਆਂ ਕੰਟਰਾਡਿਕਸ਼ਨਸ ਨੇ, ਇਹ ਅਸੀਂ ਬਾਅਦ ਚ ਡਿਸਕਸ ਕਰਾਂਗੇ, ਪਰ ਮੋਟੇ ਤੌਰ ਤੇ ਮੈਂ ਐਜ਼ ਅ ਰਿਸਪੌਂਸ ਜਿਹੜੀ ਆਪਣੀ ਮੀਟਿੰਗ ਹੋਈ ਹੈ ਅੱਜ, ਤੁਸੀਂ ਇੰਟਰਵਿਊ ਕੀਤਾ, ਉਹਦੇ ਵਿੱਚ ਮੈਂ ਇਹਨੂੰ welcome ਹੀ ਕਰਾਂਗਾ ਚੇਂਜਸ ਨੂੰ।
ਅੱਛਾ ਜੀ। ਹੂੰ। ਜੀ।
ਹਾਂਜੀ।
Very good, thank you, thank you very much ਭਾਜੀ।
Thank you.
ਬਹੁਤ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਤੁਸੀਂ ਸਾਰੀ ਗੱਲ ਜਿਹੜੀ ਕਵਰ ਕੀਤੀ। ਤੁਹਾਡਾ ਸਮਾਂ ਦੇਣ ਦੇ ਲਈ, ਤੁਹਾਡੇ ਨੌਲੇਜ ਲਈ, ਤੁਹਾਡੇ ਵਿਜ਼ਡਮ ਦੇ ਲਈ ਅਸੀਂ ਹਮੇਸ਼ਾ ਸ਼ੁਕਰਗੁਜ਼ਾਰ ਰਹਾਂਗੇ।
Thank you.
ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।
ਦੋਸਤੋ, ਇਸ ਨੂੰ ਸਾਡੇ ਨਾਲ ਵੀ ਜ- ਸਰਦਾਰ ਜਸਪ੍ਰੀਤ ਸਿੰਘ ਕੰਧਾਰੀ ਜੀ, ਜਿਹੜੇ ਕਿ N Z I B A ਵੱਲੋਂ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਆਉਣ ਵਾਲੇ ਕੱਲ ਜਿਹੜੀ Retail safety ਐਡਵਾਈਜ਼ਰੀ ਦੇ ਮੈਂਬਰ ਨੇ, ਪੰਜਾਬੀ ਮੂਲ ਦੇ ਨੇ ਔਰ ਵਾਈਕਾਟੋ ਰੀਜਨ ਦੇ ਨਾਲ ਸੰਬੰਧਿਤ ਨੇ, ਔਰ ਇਸ ਸਾਰੀ ਗੱਲਬਾਤ ਦੇ ਵਿੱਚ ਅਗਵਾਈ ਕਰ ਰਹੇ ਸਨੀ ਕੌਸ਼ਲ, ਉਹਨਾਂ ਦੇ ਨਾਲ ਵੀ ਆਉਂਦੇ ਸਮਿਆਂ 'ਚ ਅਸੀਂ ਜ਼ਰੂਰ ਇੱਕ ਸੈਸ਼ਨ ਰੱਖਾਂਗੇ, ਲੰਬਾ ਸੈਸ਼ਨ ਰੱਖਾਂਗੇ। ਔਰ ਉਸ ਤੋਂ ਪਹਿਲਾਂ ਜਿਹੜੇ ਬੋਰਡ ਮੈਂਬਰ ਨੇ ਐਸ਼ ਪਰਮਾਰ, ਆਉਣ ਵਾਲੇ ਕੱਲ ਸਾਡੇ ਨਾਲ ਆਪਣੀ ਹਾਜ਼ਰੀ ਲਵਾਉਣਗੇ। ਤੁਹਾਡਾ ਸਾਰਿਆਂ ਦਾ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਸ਼ੁਕਰੀਆ।